ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਤਿਗੁਰਾਂ ਦੇ ਪੰਚਮ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ। ਪਾਤਸ਼ਾਹ ਜੀ ਦੇ 142 ਸ਼ਬਦ ਸੰਪੂਰਨ ਹੋਏ ਹਨ। ਆਓ ਸਤਿਗੁਰੂ ਜੀ ਭਾਈ ਅਗਲਾ ਸ਼ਬਦ ਆਰੰਭ ਕਰਦੇ ਹੋਏ 407 ਅੰਗ ਤੇ ਪਾਤਸ਼ਾਹ ਜੀ ਦੇ ਸ਼ਬਦ ਸੁਭਾਇਮਾਨ ਹਨ। ਪਾਤਸ਼ਾਹ ਜੀ ਬਚਨ ਕਰਦੇ ਹਨ ਜੀ, ਆਸਾ ਮਹੱਲਾ ਪੰਜਵਾਂ। ਤਿਪਤੇ ਤੋਂ ਭਾਵ ਤਿੰਨ ਤੁਕਾਂ ਵਾਲੇ, ਤਿੰਨ ਬੰਦਾਂ ਵਾਲੇ ਸ਼ਬਦ ਸਤਿਗੁਰੂ ਜੀ ਬਿਆਨ ਕਰਦੇ ਹਨ, ਜਿਹਦੇ ਵਿੱਚ ਤਿੰਨ ਤੁਕਾਂ ਤੇ ਬੰਦ ਹੁੰਦਾ ਹੈ। ਪਾਤਸ਼ਾਹ ਜੀ ਬਚਨ ਕਰਦੇ ਹਨ, ਊਹਾ ਪ੍ਰੇਮ ਪਿਰੀ। ਪਹਿਲੀ ਪੰਕਤੀ ਦੇ ਵਿੱਚ ਹੀ ਰਹਾਉ ਦੀ ਬੰਦ ਦਿੰਦੇ ਹਨ ਤੇ ਬਚਨ ਕਰਦੇ ਹਨ, ਊਹਾ ਪ੍ਰੇਮ ਪਿਰੀ। ਮਹਾਰਾਜ ਜੀ ਕਹਿੰਦੇ, ਸਾਡਾ ਤਾਂ ਇੱਕੋ ਪਰਮੇਸ਼ਰ ਦੇ ਨਾਲ ਹੀ ਪ੍ਰੇਮ ਹੈ। ਸਾਨੂੰ ਹੋਰ ਕਿਸੇ ਵਸਤੂ ਦੇ ਨਾਲ, ਕਿਸੇ ਧਨ ਦੇ ਨਾਲ, ਕਿਸੇ ਪਦਾਰਥ ਦੇ ਨਾਲ ਕੋਈ ਮੋਹ ਨਹੀਂ ਹੈ। ਮਹਾਰਾਜ ਜੀ ਕਹਿੰਦੇ, ਊਹਾ ਪ੍ਰੇਮ ਪਿਰੀ, ਉਹ ਪਰਮਾਤਮਾ ਦੇ ਨਾਲ, ਪ੍ਰਭੂ ਦੇ ਨਾਲ, ਪਿਆਰੇ ਪ੍ਰੀਤਮ ਦੇ ਨਾਲ ਮਹਾਰਾਜ ਜੀ ਕਹਿੰਦੇ ਪ੍ਰੇਮ ਪੈ ਜਾਵੇ, ਉਹਦਾ ਪਿਆਰ ਮਿਲ ਜਾਵੇ, ਪ੍ਰੇਮ ਮਿਲ ਜਾਵੇ। ਮਹਾਰਾਜ ਜੀ ਰਹਾਉ ਦੀ ਪੰਕਤੀ ਵਿੱਚ ਦਰਸਾਉਂਦੇ ਹਨ ਕੇਂਦਰੀ ਭਾਵ। ਆਓ ਪਾਤਸ਼ਾਹ ਜੀ ਬਚਨ ਕਰਦੇ ਹਨ, ਰਹਾਉ। ਬੰਦ ਦੇ ਕੇ ਮਹਾਰਾਜ ਜੀ ਸ਼ਬਦ ਦੀ ਅੱਗੇ ਆਰੰਭਤਾ ਕਰਦੇ ਹਨ, ਕਣਕ ਮਾਨਕ ਗਜ ਮੋਤੀਅਨ ਲਾਲਨ ਨਹਿ ਨਾਹ ਨਹੀਂ। ਤੇ ਮਹਾਰਾਜ ਜੀ ਕਹਿੰਦੇ, ਨਾ ਸਾਨੂੰ ਕਣਕ ਨਾਲ, ਸੋਨੇ ਨਾਲ ਮੋਹ ਹੈ, ਪਿਆਰ ਹੈ। ਮਾਨਕ ਮੋਤੀ ਜਿਹੜੇ ਹਨ, ਗਜ ਮੋਤੀ ਹਨ, ਜਿਹੜੇ ਵੱਡੇ ਮੋਤੀ ਹੁੰਦੇ ਹਨ, ਲਾਲਾਂ ਨਾਲ ਸਾਨੂੰ ਕੋਈ ਪਿਆਰ ਨਹੀਂ ਹੈ। ਮਹਾਰਾਜ ਜੀ ਕਹਿੰਦੇ, ਇੱਕੋ ਹੀ ਮਾਲਕ ਦਾ ਪ੍ਰੇਮ ਮਿਲ ਜਾਵੇ।
ਜਿਵੇਂ ਇੱਕ ਕੋਈ ਬੱਚਾ ਇੱਕ ਚੀਜ਼ ਦੀ ਮੰਗ ਕਰਦਾ ਨਾ, ਮੈਨੂੰ ਇਹ ਚੀਜ਼ ਮਿਲੇ, ਹੋਰ ਕੋਈ ਚੀਜ਼ ਨਹੀਂ ਚਾਹੀਦੀ। ਇਸੇ ਤਰ੍ਹਾਂ ਜਗਿਆਸੂ ਬਣ ਕੇ ਮਾਲਕ ਗੁਰੂ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਪ੍ਰੇਮ ਤਾਂਘ ਦਾ ਵਰਣਨ ਕਰਦੇ ਹਨ। ਕਹਿੰਦੇ ਇੱਕੋ ਪ੍ਰੇਮ ਪੀਰੀ, ਪਰਮਾਤਮਾ ਦੇ ਨਾਲ, ਪੀਰ ਪਤੀ ਦੇ ਨਾਲ ਪ੍ਰੇਮ ਪੈ ਜਾਵੇ, ਮਿਲ ਜਾਵੇ, ਉਹਦਾ ਪ੍ਰੇਮ ਮਿਲ ਜਾਵੇ, ਮਹਾਰਾਜ ਜੀ ਕਹਿੰਦੇ ਹੋਰ ਕੁਝ ਨਹੀਂ ਚਾਹੀਦਾ। ਨਾ ਸੋਨਾ ਚਾਹੀਦਾ, ਨਾ ਮਾਣਕ ਹੀਰੇ ਮੋਤੀ ਚਾਹੀਦੇ ਹਨ। ਨਹਿ ਨਹਾ ਨਹੀਂ, ਮਹਾਰਾਜ ਜੀ ਕਹਿੰਦੇ ਨਹੀਂ ਨਹੀਂ, ਇਹ ਕੁਝ ਨਹੀਂ ਸਾਨੂੰ ਚਾਹੀਦਾ। ਰਾਜ ਨਾ ਭਾਗ ਨਾ ਹੁਕਮ ਨਾ ਸਾਧਨ। ਫਿਰ ਮਹਾਰਾਜ ਜੀ ਕਹਿੰਦੇ ਰਾਜ ਨਹੀਂ ਚਾਹੀਦਾ। ਅੱਗੇ ਤੁਕ ਦੇ ਵਿੱਚ ਮਹਾਰਾਜ ਜੀ ਕਹਿੰਦੇ ਰਾਜ ਨਾ ਭਾਗ ਨਾ ਹੁਕਮ ਨਾ ਸਾਧਨ। ਮਹਾਰਾਜ ਜੀ ਕਹਿੰਦੇ ਨਾ ਰਾਜ ਭਾਗ ਚਾਹੀਦਾ, ਨਾ ਹੁਕਮ ਚਾਹੀਦਾ, ਮਹਾਰਾਜ ਜੀ ਕਹਿੰਦੇ ਨਾ ਸਾਧਨ, ਹਕੂਮਤ ਚਾਹੀਦੀ ਹੈ, ਮੈਂ ਕਿਸੇ ਤੇ ਹਕੂਮਤ ਨਹੀਂ ਕਰਨਾ ਚਾਹੁੰਦਾ, ਸਵਾਦਲੇ ਭੋਜਨ ਨਹੀਂ ਚਾਹੀਦੇ, ਸਾਧਨ। ਮਹਾਰਾਜ ਜੀ ਕਹਿੰਦੇ ਨਾ ਰਾਜ ਚਾਹੀਦਾ, ਨਾ ਹਕੂਮਤ ਚਾਹੀਦੀ, ਨਾ ਸਵਾਦਲੇ 36 ਪ੍ਰਕਾਰ ਦੇ ਭੋਜਨ ਸਾਨੂੰ ਚਾਹੀਦੇ ਹਨ। ਇੱਕੋ ਹੀ ਕਿਛ ਕਿਛ ਨਾ ਚਾਹੀ। ਮਹਾਰਾਜ ਜੀ ਕਹਿੰਦੇ ਕੁਝ ਨਹੀਂ ਚਾਹੀਦਾ। ਇਹ ਕੁਝ ਦੀ ਮਹਾਰਾਜ ਜੀ ਕਹਿੰਦੇ ਜਿੰਨੀਆਂ ਚੀਜ਼ਾਂ ਹਨ, ਜਿੰਨੇ ਪਦਾਰਥ ਹਨ, ਜਿੰਨੇ ਸੁੱਖ ਹਨ, ਮਹਾਰਾਜ ਜੀ ਕਹਿੰਦੇ ਇਹਨਾਂ ਵਿੱਚੋਂ ਕੁਝ ਵੀ ਸਾਨੂੰ ਨਹੀਂ ਚਾਹੀਦਾ। ਕਿਛ ਕਿਛ ਨਾ ਚਾਹੀ, ਮਹਾਰਾਜ ਜੀ ਕਹਿੰਦੇ ਨਹੀਂ ਨਹੀਂ, ਇਹ ਕੁਝ ਨਹੀਂ ਚਾਹੀਦਾ। ਚਰਨਨ ਸਰਨਨ ਸੰਤਨ ਬੰਦਨ। ਤੇ ਮਹਾਰਾਜ ਜੀ ਅਖੀਰਲੀਆਂ ਤੁਕਾਂ ਉਚਾਰਨ ਕਰਦੇ ਹਨ, ਚਰਨਨ ਸਰਨਨ ਸੰਤਨ ਬੰਦਨ ਸੁਖੋ ਸੁਖ ਪਾਹੀ। ਮਹਾਰਾਜ ਜੀ ਕਹਿੰਦੇ ਇਹਦੇ ਵਿੱਚ ਹੀ ਸਾਨੂੰ ਸੁੱਖ ਹੈ, ਆਨੰਦ ਹੈ। ਕਾਹਦੇ ਵਿੱਚ? ਸੰਤ ਮਹਾਰਾਜ ਜੀ ਕਹਿੰਦੇ ਪਰਮੇਸ਼ਰ, ਸਤਿਗੁਰੂ, ਸੰਤ ਜਿਹਨੂੰ ਕਹਿੰਦੇ ਹਨ ਸਤਿਗੁਰੂ ਨੂੰ। ਮਹਾਰਾਜ ਜੀ ਕਹਿੰਦੇ ਸਤਿਗੁਰੂ ਦੇ ਚਰਨ ਕਮਲ ਮਿਲ ਜਾਣ। ਤੇ ਮਹਾਰਾਜ ਜੀ ਕਹਿੰਦੇ ਚਰਨਨ ਸਰਨਨ, ਸਤਿਗੁਰ ਦੀ ਸ਼ਰਨ ਮਿਲ ਜਾਵੇ ਤੇ ਸਤਿਗੁਰ ਦੇ ਚਰਨ ਕਮਲਾਂ ਨਾਲ ਮਹਾਰਾਜ ਜੀ ਕਹਿੰਦੇ ਪ੍ਰੇਮ ਪੈ ਜਾਵੇ, ਉਹਦੇ ਚਰਨਾਂ ਤੇ ਅਸੀਂ ਬੰਦਨਾ ਕਰਦੇ ਹਾਂ। ਮਹਾਰਾਜ ਜੀ ਕੇ ਬੰਦਨ ਕਹਿੰਦੇ ਸੱਚੇ ਗੁਰੂ ਦੀ ਪ੍ਰਾਪਤੀ ਹੋ ਜਾਵੇ, ਜਿਹਦੇ ਨਾਲ ਮਹਾਰਾਜ ਜੀ ਕਹਿੰਦੇ ਹਰੀ ਦੀ ਪ੍ਰਾਪਤੀ ਹੈ। ਇਸ ਕਰਕੇ ਅਸੀਂ ਚਰਨਨ ਸਰਨਨ ਸੰਤਨ ਬੰਦਨ, ਮਹਾਰਾਜ ਜੀ ਕਹਿੰਦੇ ਸੰਤਾਂ ਦੇ ਚਰਨਾਂ ਤੇ ਅਸੀਂ ਨਮਸਕਾਰ ਕਰਦੇ ਹਾਂ, ਬੰਦਨਾ ਕਰਦੇ ਹਾਂ, ਉਹਨਾਂ ਦੀ ਸ਼ਰਨ ਗ੍ਰਹਿਣ ਕਰਦੇ ਹਾਂ ਸੱਚੇ ਗੁਰੂ ਦੀ। ਸੁਖੋ ਸੁਖ ਪਾਹੀ। ਮਹਾਰਾਜ ਜੀ ਕਹਿੰਦੇ ਇੱਥੋਂ ਹੀ ਸੁੱਖ ਮਿਲਣਾ, ਇੱਥੋਂ ਹੀ ਸੁੱਖ ਪਾਈਦਾ, ਇੱਥੋਂ ਸੁੱਖ ਦੀ ਪ੍ਰਾਪਤੀ ਹੈ। ਮਹਾਰਾਜ ਜੀ ਸਾਨੂੰ ਨਾਲ ਨਾਲ ਜਾਚ ਦੱਸ ਰਹੇ ਹਨ। ਕਹਿੰਦੇ ਅਸਲੀ ਸੁੱਖ ਕਿਹਦੇ ਵਿੱਚ ਹੈ? ਸੱਚੇ ਗੁਰੂ ਦੀ ਮੇਲ ਦੇ ਨਾਲ ਹੀ ਹਰੀ ਦਾ ਮੇਲ ਹੈ। ਕਹਿੰਦੇ ਇਹੀ ਸੁੱਖ ਅਸੀਂ ਚਾਹੁੰਦੇ ਹਾਂ, ਸੁਖੋ ਸੁਖ ਪਾਹੀ, ਇੱਥੇ ਹੀ ਸੁੱਖ ਪਾਈਦਾ ਹੈ। ਨਾਨਕ ਤਪਤ ਹਰੀ।
ਮਿਲੈ ਪ੍ਰੇਮ ਪਿਰੀ। ਇਹ ਮਹਾਰਾਜ ਜੀ ਕਹਿੰਦੇ ਜੇ ਉਹਦਾ ਪ੍ਰੇਮ ਮਿਲ ਜਾਵੇ ਨਾ, ਅਖੀਰਲੀ ਤੁਕ ਵਿੱਚ ਕਹਿੰਦੇ ਆ, ਹਰੀ ਦੇ ਪ੍ਰੇਮ ਦੀ ਮਹਾਰਾਜ ਜੀ ਕਹਿੰਦੇ ਪ੍ਰਾਪਤੀ ਹੋ ਜਾਵੇ, ਨਾਨਕ ਤਪਤ ਹਰੀ। ਮਹਾਰਾਜ ਜੀ ਕਹਿੰਦੇ ਤਪਦਾ ਜਿਹੜਾ ਹਿਰਦਾ ਹੈ ਨਾ ਤ੍ਰਿਸ਼ਨਾ ਦੇ ਨਾਲ, ਮਹਾਰਾਜ ਜੀ ਕਹਿੰਦੇ ਉਹਦੇ ਪ੍ਰੇਮ ਦੇ ਨਾਲ ਮਿਲਣ ਦੇ ਨਾਲ ਇਹ ਮਹਾਰਾਜ ਜੀ ਕਹਿੰਦੇ ਤਪਦਾ ਹਿਰਦਾ ਸੀਤ ਹੋ ਜਾਂਦਾ, ਠੰਡਾ ਹੋ ਜਾਂਦਾ। ਤ੍ਰਿਸ਼ਨਾ ਦੀ ਅਗਨ ਜਿਹੜੀ ਹੈ ਬੁੱਝ ਜਾਂਦੀ ਹੈ ਜਦੋਂ ਉਹਦਾ ਮੇਲ ਹੁੰਦਾ। ਮਿਲੈ ਪ੍ਰੇਮ ਪਿਰੀ। ਮਹਾਰਾਜ ਜੀ ਕਹਿੰਦੇ ਉਹ ਪ੍ਰੇਮ, ਪ੍ਰਭੂ ਦਾ ਪ੍ਰੇਮ ਜਦੋਂ ਪਿਆਰ ਮਿਲ ਜਾਂਦਾ ਹੈ, ਮੇਲ ਹੋ ਜਾਂਦਾ ਹੈ, ਨਾਨਕ ਤਪਤ ਹਰੀ। ਮਹਾਰਾਜ ਜੀ ਕਹਿੰਦੇ ਉਹ ਤਪਸ਼ ਬੁੱਝ ਜਾਂਦੀ ਹੈ, ਤਪਦਾ ਹਿਰਦਾ ਠੰਡਾ ਹੋ ਜਾਂਦਾ ਹੈ। ਲਓ ਅਗਲਾ ਸ਼ਬਦ ਮਹਾਰਾਜ ਜੀ ਆਰੰਭ ਕਰਦੇ ਹਨ, ਆਸਾ ਮਹੱਲਾ ਪੰਜਵਾਂ। ਗੁਰੈ ਦਿਖਾਇਓ ਲੋਇਨਾ ਰਹਾਉ। ਇਹ ਸ਼ਬਦਾਂ ਵਿੱਚ ਪਹਿਲੇ ਬੰਦ ਤੇ ਰਹਾਉ ਦੀ ਪੰਕਤੀ ਹੈ। ਮਹਾਰਾਜ ਜੀ ਫਿਰ ਬਚਨ ਕਰਦੇ ਹਨ, ਕਹਿੰਦੇ ਗੁਰੈ ਦਿਖਾਇਓ ਲੋਇਨਾ, ਇਹ ਅੱਖਾਂ ਦੇ ਨਾਲ, ਲੋਇਨਾ ਤੋਂ ਭਾਵ ਅੱਖਾਂ, ਨੇਤਰ। ਕਹਿੰਦੇ ਗੁਰੂ ਨੇ ਸਾਨੂੰ ਦਰਸ਼ਨ ਦਿਖਾਤੇ। ਮਹਾਰਾਜ ਜੀ ਕਹਿੰਦੇ ਗੁਰੈ ਦਿਖਾਇਓ ਲੋਇਨਾ। ਮਹਾਰਾਜ ਜੀ ਕਹਿੰਦੇ ਜਿਹੜੀਆਂ ਅੱਖਾਂ ਸੀ ਨਾ ਬੰਦ ਸੀ ਗਿਆਨ ਦੀਆਂ, ਉਹਨੇ ਮਹਾਰਾਜ ਨੇ ਉਹ ਅੱਖਾਂ ਖੋਲ੍ਹ ਦਿੱਤੀਆਂ। ਜਿਹੜੇ ਨੇਤਰ ਬੰਦ ਪਏ ਸੀ ਨਾ, ਗਿਆਨ ਦਾ ਨੇਤਰ ਬੰਦ ਹੈ, ਅਸੀਂ ਅੰਨ੍ਹੇ ਆ। ਸੰਸਾਰੀ ਨੇਤਰਾਂ ਤੋਂ ਤਾਂ ਭਾਵੇਂ ਅਸੀਂ ਸਜਾਖੇ ਹਾਂ, ਤੁਰੇ ਫਿਰਦੇ ਹਾਂ, ਦੇਖਦੇ ਹਾਂ, ਪਰ ਪਿਆਰਿਓ ਮਹਾਰਾਜ ਜੀ ਕਹਿੰਦੇ ਕਿ ਉਸ ਨੇਤਰ ਤੋਂ ਅਸੀਂ ਅੰਨ੍ਹੇ ਪਏ ਹਾਂ। ਪਰ ਗੁਰੂ ਹੈ ਕੋਈ ਸੱਚਾ ਜਿਹੜਾ ਉਹ ਨੇਤਰ ਨੂੰ ਖੋਲ੍ਹਦਾ ਹੈ, ਉਹ ਨੇਤਰ ਮਹਾਰਾਜ ਜੀ ਕਹਿੰਦੇ ਰਾਹੀਂ ਦਰਸ਼ਨ ਕਰਾ ਦਿੰਦਾ ਸੱਚਾ ਗੁਰੂ। ਤੇ ਮਹਾਰਾਜ ਜੀ ਬਚਨ ਕਰਦੇ ਨੇ ਪੰਚਮ ਪਾਤਸ਼ਾਹ, ਕਹਿੰਦੇ ਗੁਰੈ ਦਿਖਾਇਓ ਲੋਇਨਾ, ਇਹ ਅੱਖਾਂ ਦੇ ਨਾਲ ਸੱਚੇ ਗੁਰੂ ਨੇ ਉਹ ਮਾਲਕ ਨੂੰ ਦਿਖਾਣਾ ਕੀਤਾ। ਰਹਾਉ ਇਤ ਹੈ ਉਤ ਹੈ ਘਟ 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 ਤੂੰ ਹੀ ਤੂੰ ਹੀ ਮੋਹਿਨਾ। ਮਹਾਰਾਜ ਜੀ ਕਹਿੰਦੇ ਜਦੋਂ ਉਹਨੇ ਦਿਖਾਤਾ ਨਾ, ਸੱਚੇ ਗੁਰੂ ਨੇ ਸਾਨੂੰ ਦਰਸ਼ਨ ਕਰਾਏ, ਫਿਰ ਮਹਾਰਾਜ ਜੀ ਕਹਿੰਦੇ ਸਾਰੇ ਪਾਸੇ ਉਹੀ ਨਜ਼ਰ ਆਇਆ। ਇਤ ਹੈ ਸੰਸਾਰ ਵਿੱਚ, ਉਤ ਹੈ ਪਰਲੋਕ ਵਿੱਚ। ਮਹਾਰਾਜ ਜੀ ਕਹਿੰਦੇ ਇਤ ਹੈ ਉਤ ਹੈ, ਸੰਸਾਰ ਲੋਕ ਪਰਲੋਕ ਵਿੱਚ। ਮਹਾਰਾਜ ਜੀ ਕਹਿੰਦੇ ਘਟ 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 ਦੇ ਵਿੱਚ, ਸਰੀਰਾਂ ਦੇ ਵਿੱਚ ਮਹਾਰਾਜ ਜੀ ਕਹਿੰਦੇ ਤੂੰ ਹੀ ਤੂੰ ਹੀ ਮੋਹਣਾ। ਮਹਾਰਾਜ ਜੀ ਕਹਿੰਦੇ ਤੂੰ ਹੀ ਤੂੰ ਹੀ ਫਿਰ ਜਾਪਿਆ। ਜਿੱਥੇ ਤੂੰ ਹੀ ਦੀ ਧੁਨ ਸ਼ੁਰੂ ਹੁੰਦੀ ਹੈ ਨਾ, ਉੱਥੇ ਮੈਂ ਖਤਮ ਹੋ ਜਾਂਦੀ ਹੈ। ਜਿੰਨਾ ਚਿਰ ਮੈਂ ਮੈਂ ਕਰਦੇ ਹਾਂ ਕਿ ਮੇਰਾ ਹੈ, ਆਹ ਵੀ ਮੇਰਾ, ਆਹ ਵੀ ਮੈਂ ਕੀਤਾ, ਮੇਰੇ ਤੋਂ ਬਿਨਾਂ ਕੌਣ ਕਰ ਸਕਦਾ, ਓਨਾ ਚਿਰ ਤੂੰ ਹੀ ਤੂੰ ਹੀ ਨਹੀਂ ਸ਼ੁਰੂ ਹੁੰਦਾ। ਜਦੋਂ ਮੈਂ ਖਤਮ ਹੋ ਜਾਂਦੀ ਹੈ, ਧੁੱਪ ਜਾਂਦੀ ਹੈ, ਫਿਰ ਨਹੀਂ ਕੋਈ ਕਹਿੰਦਾ ਕਿ ਮੈਂ ਕੀਤਾ। ਫਿਰ ਤੇ ਉਹ ਮਾਲਕ ਸੱਚਾ ਗੁਰਮੁਖ ਭਗਤ ਇਹੀ ਕਹਿੰਦਾ, ਤੂੰ ਹੀ ਤੂੰ, ਤੇਰਾ ਕੀਤਾ ਹੋ ਰਿਹਾ, ਤੇਰਾ ਕੀਤਾ ਵਰਤ ਰਿਹਾ, ਤੂੰ ਹੀ ਤੂੰ ਹੈ। ਤੇ ਮਹਾਰਾਜ ਜੀ ਦੱਸ ਰਹੇ ਹਨ, ਕਹਿੰਦੇ ਇਤੈ ਉਤੈ ਘਟ ਘਟ ਸਰੀਰਾਂ ਦੇ ਵਿੱਚ, ਹਰ ਜਗ੍ਹਾ ਤੇ ਲੋਕ ਪਰਲੋਕ ਵਿੱਚ ਤੂੰ ਹੀ ਤੂੰ ਸੋਹਣਿਆ। ਮਹਾਰਾਜ ਜੀ ਕਹਿੰਦੇ ਸੋਹਣੇ ਪ੍ਰਭੂ ਪ੍ਰੀਤਮ, ਤੁਹਾਡੇ ਵਰਗਾ ਸੋਹਣਾ ਸੰਸਾਰ ਵਿੱਚ ਕੌਣ ਹੈ? ਸੋਹਣੇ ਮੋਹਨ ਪ੍ਰੀਤਮ ਪਿਆਰੇ, ਮਹਾਰਾਜ ਜੀ ਕਹਿੰਦੇ ਤੁਸੀਂ ਨਜ਼ਰ ਆਉਂਦੇ ਹੋ, ਤੁਸੀਂ ਦਿਖਦੇ ਹੋ, ਤੁਹਾਡੇ ਤੋਂ ਬਿਨਾਂ ਕੋਈ ਵੀ ਮੈਨੂੰ ਨਜ਼ਰ ਨਹੀਂ ਆਉਂਦਾ। ਕਾਰਨ ਕਰਨਾ ਧਾਰਨ ਧਰਨਾ, ਏਕੈ ਏਕੇ ਸੋਹਿਣਾ। ਮਹਾਰਾਜ ਜੀ ਕਹਿੰਦੇ ਫਿਰ ਇਹ ਅਵਸਥਾ ਬਣ ਜਾਂਦੀ ਹੈ, ਕਾਰਨ ਕਰਨਾ, ਫਿਰ ਪਤਾ ਲੱਗ ਜਾਂਦਾ। ਜਿੰਨਾ ਚਿਰ ਅਸੀਂ ਮਹਾਰਾਜ ਜੀ ਕਹਿੰਦੇ ਉਸ ਭਾਣੇ ਤੋਂ ਅੰਨ੍ਹੇ ਹਾਂ, ਜਿੰਨਾ ਚਿਰ ਸੋਝੀ ਨਹੀਂ, ਜਿੰਨਾ ਚਿਰ ਮੂਰਖ ਹਾਂ, ਓਨਾ ਚਿਰ ਸਾਨੂੰ ਕੀ ਪਤਾ ਹੈ। ਤੇ ਮਹਾਰਾਜ ਜੀ ਕਹਿੰਦੇ ਜਦੋਂ ਤੂੰ ਹੀ ਤੂੰ ਹੀ ਦਿਖਦਾ ਹੈ ਨਾ, ਫਿਰ ਪਤਾ ਲੱਗ ਜਾਂਦਾ। ਕਾਰਨ ਕਰਨਾ ਧਾਰਨ ਧਰਨਾ, ਏਕੈ ਏਕੇ ਸੋਹਿਣਾ। ਮਹਾਰਾਜ ਜੀ ਕਹਿੰਦੇ ਫਿਰ ਪਤਾ ਲੱਗ ਜਾਂਦਾ ਕਿ ਕਾਰਨ ਕਰਨ ਵਾਲਾ ਵੀ ਉਹ ਮਾਲਕ ਹੈ। ਧਾਰਨ ਧਰਨਾ, ਮਹਾਰਾਜ ਜੀ ਕਹਿੰਦੇ ਸ੍ਰਿਸ਼ਟੀ ਨੂੰ ਧਾਰਨ ਕਰਨਾ ਭਾਵ ਬਣਾਉਣ ਵਾਲਾ, ਪ੍ਰਿਥਵੀ ਨੂੰ, ਸ੍ਰਿਸ਼ਟੀ ਨੂੰ, ਦੁਨੀਆ ਨੂੰ ਬਣਾਉਣ ਵਾਲਾ। ਮਹਾਰਾਜ ਜੀ ਕਹਿੰਦੇ ਏਕੈ ਏਕੈ ਸੋਹਿਣਾ। ਮਹਾਰਾਜ ਜੀ ਕਹਿੰਦੇ ਇੱਕੋ ਤੁਸੀਂ ਹੋ ਮਾਲਕ, ਇਹ ਪ੍ਰਭੂ ਸੋਹਣੇ ਪ੍ਰੀਤਮ, ਇੱਕੋ ਤੁਸੀਂ ਹੋ ਜਿਹੜੇ ਧਾਰਨ ਧਰਨ ਵਾਲੇ, ਸ੍ਰਿਸ਼ਟੀ ਨੂੰ ਬਣਾਉਣ ਵਾਲੇ ਵੀ ਹੋ ਤੇ ਸ੍ਰਿਸ਼ਟੀ ਨੂੰ ਚਲਾਉਣ ਵਾਲੇ ਵੀ ਹੋ। ਸੰਤਨ ਪਰਸਨ ਬਲਿਹਾਰੀ ਦਰਸ਼ਨ, ਨਾਨਕ ਸੁਖ ਸੁਖ ਸੋਇਣਾ। ਫਿਰ ਮਹਾਰਾਜ ਜੀ ਅਖੀਰਲੀ ਪੰਕਤੀ ਵਿੱਚ ਬੇਨਤੀ ਕਰਦੇ ਹਨ, ਕਹਿੰਦੇ ਸੰਤਨ ਪਰਸਨ, ਕਹਿੰਦੇ ਸੰਤ ਸੱਚਾ ਗੁਰੂ ਮਿਲ ਜਾਵੇ, ਉਹਦੇ ਤੋਂ ਅਸੀਂ ਉਹਨਾਂ ਦੇ ਚਰਨ ਪਰਸਦੇ ਹਾਂ, ਬਲਿਹਾਰੀ ਦਰਸ਼ਨ, ਉਹਨਾਂ ਦੇ ਦਰਸ਼ਨਾਂ ਤੋਂ ਬਲਿਹਾਰ ਜਾਂਦੇ ਹਾਂ। ਨਾਨਕ ਸੁਖ ਸੁਖ ਸੋਹਿਣਾ। ਮਹਾਰਾਜ ਜੀ ਕਹਿੰਦੇ ਨਾਨਕ ਇਹਦੇ ਵਿੱਚ ਹੀ ਸਾਡਾ ਸੁੱਖ ਹੈ, ਆਨੰਦ ਹੈ, ਖੁਸ਼ੀ ਹੈ। ਅਸੀਂ ਸਤ ਪਰਮੇਸ਼ਰ ਤੋਂ, ਸੱਚੇ ਗੁਰਾਂ ਤੋਂ ਕੁਰਬਾਨ ਜਾਂਦੇ ਹਾਂ, ਵਾਰ-ਵਾਰ ਬਲਿਹਾਰ ਜਾਂਦੇ ਹਾਂ ਉਹਨਾਂ ਦੇ ਦਰਸ਼ਨਾਂ ਤੋਂ, ਜਿਨ੍ਹਾਂ ਨੇ ਸੱਚਾ ਸੁੱਖ ਸਾਨੂੰ ਬਖਸ਼ਣਾ ਕੀਤਾ। ਆਸਾ ਮਹੱਲਾ ਪੰਜਵਾਂ। ਅੱਗੇ ਤੀਜਾ ਸ਼ਬਦ ਮਹਾਰਾਜ ਜੀ ਆਰੰਭ ਕਰਦੇ ਹਨ। ਹਰ ਹਰ ਨਾਮ ਅਮੋਲਾ, ਉਹ ਸਹਿਜ ਸੁਹੇਲਾ ਰਹਾਉ। ਮਹਾਰਾਜ ਜੀ ਕਹਿੰਦੇ ਹਰੀ ਦਾ ਨਾਮ ਭਾਈ ਅਮੋਲਾ ਹੈ, ਜਿਹਦਾ ਕੋਈ ਮੁੱਲ ਨਹੀਂ ਨਾ ਹੁੰਦਾ ਵਸਤੂ ਦਾ, ਅਮੋਲਕ ਹੁੰਦੀ ਹੈ। ਇੱਕੋ ਹੀ ਸ੍ਰਿਸ਼ਟੀ ਵਿੱਚ ਚੀਜ਼ ਹੈ ਜਿਹੜੀ ਨਿਰਮੋਲਕ ਹੈ, ਉਹ ਨਾਮ ਧਨ।
ਸੱਚਾ ਨਾਮ ਹੈ ਜਿਹੜਾ ਉਹੀ ਨਿਰਮੋਲਕ ਹੈ, ਅਮੁੱਲਾ ਹੈ। ਮਹਾਰਾਜ ਜੀ ਕਹਿੰਦੇ ਹਰ ਹਰ ਨਾਮ ਅਮੁੱਲਾ, ਮੁੱਲ ਤੋਂ ਰਹਿਤ। ਮਹਾਰਾਜ ਜੀ ਕਹਿੰਦੇ ਹਰੀ ਦਾ ਨਾਮ, ਮਹਾਰਾਜ ਜੀ ਕਹਿੰਦੇ ਮੋਲਾ ਹੈ। ਉਹ ਸਹਿਜ ਸੁਹੇਲਾ, ਇਹ ਮਹਾਰਾਜ ਜੀ ਕਹਿੰਦੇ ਉਹ ਸੁਹੇਲਾ ਵੀ ਬਣਦਾ, ਸਖਾ ਵੀ ਬਣਦਾ, ਮਿੱਤਰ ਵੀ ਬਣਦਾ। ਜਦੋਂ ਪ੍ਰਭੂ ਸੁਹੇਲਾ ਬਣ ਜਾਂਦਾ ਨਾ, ਮਿੱਤਰ, ਸੱਚਾ ਗੁਰੂ ਮਿੱਤਰ ਬਣ ਜਾਂਦਾ ਹੈ, ਮਹਾਰਾਜ ਜੀ ਕਹਿੰਦੇ ਫਿਰ ਉਹ ਨਾਮ ਅਮੁੱਲਾ, ਹਰੀ ਦਾ ਨਾਮ ਅਮੁੱਲ, ਜਿਹਦਾ ਕੋਈ ਮੁੱਲ ਨਹੀਂ ਹੈ, ਮਹਾਰਾਜ ਜੀ ਕਹਿੰਦੇ ਉਹ ਮਿਲ ਜਾਂਦਾ ਹੈ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਅੱਗੇ ਬਚਨ ਕਰਦੇ ਹਨ, ਸੰਗ ਸਹਾਈ ਛੋੜ ਨਾ ਜਾਈ ਉਹ ਅੱਗੇ ਤੋਲਾ। ਕਿਉਂ ਮਹਾਰਾਜ ਜੀ ਕਹਿੰਦੇ ਮੋਲਾ ਕਿਉਂ ਹੈ? ਕਹਿੰਦੇ ਉਹ ਸੰਗ ਸਹਾਈ। ਮਹਾਰਾਜ ਜੀ ਕਿੱਥੇ ਜਿੱਥੇ ਦੁਨੀਆ ਬਾਂਹ ਛੱਡ ਦਿੰਦੀ ਹੈ ਨਾ, ਜਿੱਥੇ ਕੋਈ ਸੰਗ ਨਹੀਂ ਨਿਭਾ ਸਕਦਾ, ਉੱਥੇ ਉਹੀ ਸੰਗ ਨਿਭਾਉਂਦਾ ਹੈ। ਕਿੱਥੇ ਸੰਗ ਸਹਾਈ ਛੋੜ ਨਾ ਜਾਈ, ਇਸ ਦੁਨੀਆ ਤੋਂ ਲੈ ਕੇ ਲੋਕ ਤੋਂ ਲੈ ਕੇ ਪਰਲੋਕ ਤੱਕ ਉਹ ਸੰਗ ਨਿਭਦਾ। ਮਹਾਰਾਜ ਜੀ ਕਹਿੰਦੇ ਸੰਗ ਸਹਾਈ ਛੋੜ ਨਾ ਜਾਈ ਉਹ ਅੱਗੇ ਹੈ ਅਤੋਲਾ। ਮਹਾਰਾਜ ਜੀ ਕਹਿੰਦੇ ਉਹ ਅੱਗੇ ਤੱਕ, ਦਰਗਾਹ ਤੱਕ ਮਹਾਰਾਜ ਜੀ ਕਹਿੰਦੇ ਨਾਲ ਨਿਭਦਾ। ਇਸ ਕਰਕੇ ਉਹ ਸੱਚਾ ਨਾਮ ਅਮੋਲਾ ਹੈ। ਪ੍ਰੀਤਮ ਭਾਈ ਬਾਪ ਮੇਰੋ ਮਾਈ, ਭਗਤਨ ਕਾ ਓਲਾ ਸਹਾਰਾ। ਓਲੇ ਤੋਂ ਭਾਵ ਕੀ ਸਹਾਰਾ? ਪ੍ਰੀਤਮ ਭਾਈ ਕਹਿੰਦੇ ਉਹ ਸੱਚਾ ਨਾਮ ਹੀ ਮਹਾਰਾਜ ਜੀ ਗਿਣਾ ਰਹੇ ਹਨ। ਕਹਿੰਦੇ ਪ੍ਰੀਤਮ ਪਿਆਰਾ ਹੈ, ਉਹ ਸਾਡਾ ਭਾਈ ਹੈ। ਪ੍ਰੀਤਮ ਭਾਈ ਬਾਪ, ਮੇਰਾ ਪਿਤਾ ਵੀ ਉਹ ਹੈ, ਬਾਪ ਵੀ ਉਹ ਹੈ, ਮਾਤਾ ਵੀ, ਮਾਂ ਵੀ ਉਹ ਹੈ, ਮਾਈ ਵੀ ਉਹ ਹੈ। ਭਗਤਾਂ ਦਾ ਮਹਾਰਾਜ ਜੀ ਕਹਿੰਦੇ ਉਹ ਮਾਂ ਪਿਓ ਹੈ। ਕਹਿੰਦੇ ਪ੍ਰੀਤਮ ਭਾਈ ਬਾਪ ਮੇਰੋ ਮਾਈ, ਭਗਤਨ ਕਾ ਓਲਾ। ਕਹਿੰਦੇ ਭਗਤਾਂ ਦਾ ਮਹਾਰਾਜ ਜੀ ਕਹਿੰਦੇ ਉਹ ਪ੍ਰੀਤਮ ਵੀ ਹੈ, ਦੋਸਤ ਵੀ ਹੈ, ਪਿਆਰਾ ਮਿੱਤਰ ਵੀ ਹੈ, ਭਾਈ ਵੀ ਹੈ, ਬਾਪ ਵੀ ਹੈ, ਮਾਈ ਵੀ ਹੈ, ਉਹ ਭਗਤਾਂ ਦਾ ਸਾਰਾ ਕੁਝ ਹੈ। ਉਹ ਭਗਤਾਂ ਨੂੰ ਦੁਨੀਆ ਦਾ ਸਹਾਰਾ ਉਹਨਾਂ ਦਾ ਖਤਮ ਹੋ ਜਾਂਦਾ, ਦੁਨੀਆ ਦਾ ਸਹਾਰਾ ਨਹੀਂ ਉਹ ਤੱਕਦੇ, ਸਦਾ ਹੀ ਭਗਤ ਗੁਰਮੁਖ ਪ੍ਰੀਤਮ ਦਾ ਸਹਾਰਾ ਲੈਂਦੇ ਹਨ। ਉਹ ਪ੍ਰੀਤਮ ਦਾ ਸਹਾਰਾ ਲੈ ਕੇ ਜ਼ਿੰਦਗੀ ਨਿਭਾਉਂਦੇ ਹਨ। ਇਸ ਕਰਕੇ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਉਹਦਾ ਹੀ ਸਹਾਰਾ ਓਲਾ ਹੈ। ਲਖ ਲਖਾਇਆ ਗੁਰ ਤੇ ਪਾਇਆ, ਨਾਨਕ ਇਹੋ ਹਰ ਕਾ ਚੋਲਾ। ਮਹਾਰਾਜ ਜੀ ਕਹਿੰਦੇ ਉਹ ਲੱਖ ਹੈ ਜਿਹਦਾ ਕੋਈ ਪਾਰਾਵਾਰ ਨਹੀਂ ਹੁੰਦਾ, ਜਿਹੜਾ ਲਖਿਆ ਨਾ ਜਾਏ ਉਹਨੂੰ ਲੱਖ ਕਹਿੰਦੇ ਹਨ। ਉਹ ਲੱਖ ਲਖਾਇਆ ਤੇ ਮਹਾਰਾਜ ਜੀ ਕਹਿੰਦੇ ਉਹ ਲੱਖ ਹੈ ਪਰਮਾਤਮਾ, ਪਰ ਗੁਰ ਤੇ ਪਾਇਆ। ਮਹਾਰਾਜ ਜੀ ਕਹਿੰਦੇ ਪਰ ਸੱਚੇ ਗੁਰੂ ਤੋਂ ਨੂੰ ਪਾਇਆ ਜਾਂਦਾ ਹੈ। ਇਹੀ ਰਸਤਾ ਹੈ, ਇਹੀ ਮਹਾਰਾਜ ਜੀ ਕਹਿੰਦੇ ਰਸਤਾ ਮਿਲਦਾ ਸਾਨੂੰ ਸੱਚੇ ਗੁਰੂ ਰਾਹੀਂ, ਸੱਚੇ ਸ਼ਬਦ ਗੁਰੂ ਰਾਹੀਂ ਉਹਨੂੰ ਪਾਇਆ ਜਾ ਸਕਦਾ ਭਾਈ, ਹੋਰ ਕੋਈ ਤਰੀਕਾ ਨਹੀਂ ਹੈ। ਲੱਖ ਲਖਾਇਆ ਗੁਰ ਤੇ ਪਾਇਆ, ਨਾਨਕ ਇਹੋ ਹਰ ਕਾ ਚੋਲਾ। ਮਹਾਰਾਜ ਜੀ ਕਹਿੰਦੇ ਨਾਨਕ ਇਹ ਹਰੀ ਦਾ, ਮਹਾਰਾਜ ਜੀ ਕਹਿੰਦੇ ਘਰ ਹਰੀ ਦਾ ਚੋਲਾ, ਕਹਿੰਦੇ ਸੱਚੇ ਗੁਰੂ ਤੋਂ ਪਾਇਆ ਜਾ ਸਕਦਾ। ਉਹ ਲੱਖ ਵੀ ਹੈ, ਉਹਦਾ ਪਾਰਾਵਾਰ ਨਹੀਂ, ਪਰ ਸੱਚੇ ਗੁਰੂ ਤੋਂ ਮਹਾਰਾਜ ਜੀ ਕਹਿੰਦੇ ਉਹ ਪਾਣ ਦਾ ਤਰੀਕਾ ਮਿਲ ਜਾਂਦਾ, ਢੰਗ ਮਿਲ ਜਾਂਦਾ, ਉਹਦੀ ਪ੍ਰਾਪਤੀ ਹੋ ਜਾਂਦੀ ਹੈ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪਣੀ ਬਾਣੀ ਜਿਹਦੇ ਵਿੱਚ ਸਾਨੂੰ ਦੇਖੋ ਤਰੀਕਾ ਦੱਸਦੇ ਹਨ ਉਹਨੂੰ ਮਿਲਣ ਦਾ ਤਰੀਕਾ ਦੱਸਦੇ ਹਨ, ਨਾਮ ਦੀਆਂ ਬਰਕਤਾਂ ਬਾਰੇ, ਸੱਚੇ ਪ੍ਰੇਮ ਬਾਰੇ, ਉਹਦੀ ਤਾਂਘ ਬਾਰੇ ਵਰਣਨ ਕਰਦੇ ਹਨ। ਆਓ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ ਜੀ, ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸਰਬੱਤ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।